ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਦੇ ਨਾਲ ਜੁੜੇ ਨੇ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਅੱਜ ਦੀ ਵਿਜ਼ਿਟ ਆਪਣੀ ਹੈਗੀ ਆ ਪਿੰਡ ਪਿੰਡ ਸਬਾਜਪੁਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ,
ਨਹੀਂ, ਤਹਿਸੀਲ ਤਰਨਤਾਰਨ।
ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਬਲਜੀਤ ਦੇ ਫਾਰਮ ਤੇ ਪਹੁੰਚ ਚੁੱਕੇ ਆ। ਪੰਜ ਵਹਿੜਾਂ ਲੈ ਕੇ ਆਇਆ ਏ, ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਆ, ਐਚ ਐਫ, ਸ਼ਾਹੀਵਾਲ, ਜਰਸੀ, ਜਿਹੋ ਜੀ ਮਰਜ਼ੀ ਆਪਣੀ ਚੁਆਇਸ ਚਾਹੀਦੀ ਉਹੋ ਜੀ ਇੱਥੋਂ ਫਾਰਮ ਤੋਂ ਖਰੀਦਦਾਰੀ ਕਰ ਸਕਦੇ ਜੀ। ਦੋ ਵਹਿੜਾਂ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਤੇ ਤਿੰਨ ਵਹਿੜਾਂ ਬਸ ਜਿਹੜੀ ਪੁੱਛਦੇ ਆ ਕਿ ਕਿੰਨਾ ਕੁ ਡਿਲੀਵਰੀ ਸਮਾਂ ਰਹਿ ਗਿਆ, ਤਿਆਰੀ ਤੇ ਆ। ਕਰਦੇ ਆ ਗੱਲਬਾਤ, ਰੇਟ ਬਿਲਕੁਲ ਜਾਇਜ਼ ਹੀ ਰਹਿਣਗੇ ਅੱਜ ਦੇ, ਐਂਡ ਤੱਕ ਬਣੇ ਰਹੋ, ਠੀਕ ਹੈ ਜੀ। ਤੇ ਆਓ ਲਈਏ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਵਧੀਆ ਜੀ।
ਹੋਰ ਸੁਣਾਓ, ਕਿਰਪਾ?
ਹਾਂਜੀ ਹਾਂਜੀ।
ਠੀਕ ਹੈ। ਅੱਜ ਪੰਜ ਵਹਿੜਾਂ,
ਅੱਜ ਪੰਜ ਵਹਿੜਾਂ ਦੇ ਵਿੱਚੇ ਜਰਸੀ ਸ਼ਾਹੀਵਾਲ ਚ ਵੇੜਾ, ਸਾਰੀ ਵੈਰਾਈਟੀ, ਗਰਮੀ ਵਾਲੀ ਵੀ ਸਰਦੀ ਵਾਲੀ ਵੀ।
ਸਾਰੀ ਵੈਰਾਈਟੀ, ਜਿਵੇਂ ਮਿਕਸ ਸਬਜ਼ੀ ਕਰ ਦਿੰਦੇ ਨਾ, ਸਬਜ਼ੀ ਜਿਵੇਂ ਮਿਕਸ ਹੋ ਜਾਂਦੀ ਆ, ਹਨਾ?
ਹਾਂਜੀ ਹਾਂਜੀ, ਆਹੋ।
ਠੀਕ ਹੈ। ਨਾਮ ਨੋਟ ਕਰੀਏ।
ਨਾਮ ਆਪਣਾ ਬਲਜੀਤ ਸਿੰਘ, ਪਿੰਡ ਸਬਾਜਪੁਰ, ਹਾਂਜੀ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਅੱਛਾ ਜੀ, ਤੇ ਤਹਿਸੀਲ ਵੀ ਤਰਨਤਾਰਨ ਸਾਹਿਬ ਹੀ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਹੈਗਾ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਠੀਕ ਆ।
ਹਾਂਜੀ
ਤੇ ਕਰੀਏ ਸ਼ੁਰੂਆਤ ਜਰਸੀ ਤੋਂ ਕਰੀਏ, ਹਨਾ?
ਹਾਂਜੀ, ਜਰਸੀ ਦਾ ਕਰ ਲਓ।
ਜਰਸੀ ਆ ਗਈ ਪੰਜਾਬ ਵਾਲੀ, ਵੱਡੀ, ਕੱਦ ਕਾਠ ਚੰਗਾ ਬੱਚੀ ਦਾ।
ਹਾਂਜੀ ਹਾਂਜੀ ਹਾਂਜੀ। ਕੱਦ ਕਾਠ ਪੂਰਾ ਵੱਛੀ ਦਾ, ਵੇਖੋ ਚੱਡਾ, ਵੇਖੋ ਫਿਕਸ ਚੱਡਾ।
ਠੀਕ ਹੈ, ਵਾਹ ਜੀ ਵਾਹ। ਕਿੰਨਾ ਦੁੱਧ ਰੈਡੀ ਆ?
ਦੁੱਧ ਇਹਦੇ ਥੱਲੇ ਵੀਰ ਜੀ ਬੋਲਾ ਹੋਊਗਾ ਤੇਰਾਂ ਕਿਲੋ, ਪਰਸੋਂ ਦੀ ਸੂਈ ਆ, ਵੱਛਾ ਜੋ।
ਉਹ ਬੱਚਾ ਕਾਲਾ।
ਹਾਂਜੀ, ਆ ਵੱਛਾ ਨਾੜੂ ਨਾੜੂ ਨਾਲ ਜੋ।
ਠੀਕ ਆ, ਠੀਕ ਆ ਜੀ। ਮਿਲ ਕਾਫ ਆ ਗਿਆ ਹਨਾ।
ਹਾਂਜੀ, ਪਰਸੋਂ ਦੀ ਸੂਈ। ਹਾਂਜੀ, ਹਾਂ, ਬੋਲਾ ਹੀ ਆ ਜੇ, ਪਰਸੋਂ ਦੀ ਸੂਈ ਆ।
ਤੇਰਾਂ ਕਿਲੋ ਮੌਕੇ ਦਾ ਦੁੱਧ ਆ। ਠੀਕ ਹੈ ਜੀ। ਤੋਰਾ ਕਰਾਈਏ ਚੈੱਕ।
ਹਾਂਜੀ, ਬੂਥੀ ਬਾਥੀ।
ਦੂਜਾ ਸੂਆ ਆ ਗਈ ਫੇ।
ਹਾਂਜੀ ਹਾਂਜੀ, ਜਰਸੀ ਦੀ ਡਿਮਾਂਡ ਬੜੀ, ਵੀਰਾਂ ਦੇ ਫੋਨ ਬੜੇ ਆਏ, ਆਪਾਂ ਵੀਡੀਓ ਪਾਈ ਨਾ ਉਦਣ, ਬੜੀ ਡਿਮਾਂਡ ਸੀ ਯਾਰ।
ਹਾਂ, ਤੇ ਉੱਡ ਗਏ ਤੋਤੇ।
ਹਾਂਜੀ ਹਾਂਜੀ
ਚਲੋ ਚੰਗਾ, ਪਾਉ ਸੈਰ ਕੇ ਵੀ ਦੇਣਗੇ, ਬਾਹਲਾ ਪ੍ਰੇਮ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ ਸੱਜਣੋਂ ਆ ਗਈ ਜਰਸੀ ਪੰਜਾਬ ਵਾਲੀ, ਵੱਡੇ ਕੱਦ ਕਾਠ ਦੀ। ਮੋੜ ਲਿਆਓ ਜੀ।
ਬਾਕੀ ਠੰਡੀ ਠੁੰਡੀ ਆ, ਮੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਹੈ ਜੀ।
ਵੇਖੋ ਇੱਧਰ ਵੇਖੋ, ਆਹ ਚੀਜ਼ਾਂ ਲੱਭਦੀਆਂ ਕਿਤੇ?
ਵਾਹ ਜੀ ਵਾਹ। ਨਹੀਂ ਜੀ, ਚੀਜ਼ ਓਕੇ ਆ ਤੁਸੀਂ।
ਥਣ ਵੀ ਐ ਵਧੀਆ ਹੱਥੀ ਚਵਾਈ ਵਾਲਾ ਜੋ।
ਠੀਕ ਹੈ ਜੀ,
ਹਾਂਜੀ, ਫੇਸ ਕੁਆਲਿਟੀ ਵੇਖੋ।
ਵਾਹ ਜੀ ਵਾਹ। ਚਲੋ ਤੋਰਾ ਕਰਾ ਦਈਏ ਚੈੱਕ, ਲੰਮੀ ਤੋਰ ਦੋ।
ਹਾਂਜੀ,
ਲਓ ਜੀ ਸੱਜਣੋ, ਤੇ ਭਾਅ ਦੀ ਰੇਟ ਦੀ ਗੱਲ ਰਹਿ ਗਈ ਤੇ ਕਿੰਨੇ ਦੀ ਦੇ ਦਈਏ?
ਮੁੱਲ ਆਪਾਂ ਵੀਰ ਜੀ ਜਾਇਜ਼ ਹੀ ਕਰਨਾ,
ਕਿੰਨਾ ਜੀ?
ਮੁੱਲ ਕਰਾਂਗੇ ਪੈਂਹਠ ਹਜ਼ਾਰ ਰੁਪਈਆ, ਬਾਹਠ ਹਜ਼ਾਰ ਦੀ ਦੇ ਦਈਏ।
ਸਿਰਫ ਹੋਰ ਕਰੀਏ, ਹੋਰ ਕਰ ਦਈਏ।
ਹੈਂ, ਤੁਸੀਂ ਦੱਸ ਦਿਓ ਫਿਰ।
ਨਹੀਂ ਆਪੇ ਕਰ ਦੋ,
ਪੂਰੇ ਸੱਠ ਦੀ ਦੇ ਦਾਂਗੇ,
ਹੋਰ ਛੱਡ ਦਿਓ ਕੋਈ ਹਜ਼ਾਰ ਦੋ ਹਜ਼ਾਰ, ਦੋ ਹੀ ਛੱਡ ਦਿਓ, ਅਠਵੰਜਾ ਦੀ ਜਾਣ ਦਿਓ।
ਹਜ਼ਾਰ ਰੁਪਈਆ ਛੱਡ ਦਾਂਗੇ ਸੱਠ ਹਜ਼ਾਰ ਤੋਂ, ਅਠਵੰਜਾ ਦੀ ਜਾਣ ਦੋ। ਤੇ ਬਾਕੀ ਉਹ ਵੀਰ ਫੋਨ ਲਾਵੇ ਜਿਹਨੇ ਅਠਵੰਜਾ ਹਜ਼ਾਰ ਪਾਉਣਾ ਖਾਤੇ ਤੇ ਆਪਦੀ ਚੋ ਕੇ ਨਰਪ ਕਰਕੇ ਫੇਰ ਖੜੇ ਤਸੱਲੀ।
ਠੀਕ ਹੈ ਜੀ। ਨਰਕ ਪਰਕ ਤਸੱਲੀ ਕਰਕੇ ਲੈ ਜੇ, ਜਰਸੀ ਵੱਡੀ ਹੈ।
ਹਾਂਜੀ, ਤੇ ਐਵੇਂ ਹਾਂਜੀ ਟਾਈਮ ਨਾ ਦੁੱਧ ਵੀ ਜੀ ਇਹਨੂੰ ਅਠਾਰਾਂ ਉੱਨੀ ਕਿਲੋ ਕੀ ਜਾਂਦਾ, ਸਤਾਰਾਂ ਅਠਾਰਾਂ ਤੇ ਆਰਾਮ ਨਾਲ।
ਦੁੱਧ ਕਿੰਨਾ ਤੁਹਾਡੇ ਅੜਗੇ ਨਾਲ ਚਵਾ ਜੂਗੀ? ਵੱਡੀ ਵੈੜ ਹੈ ਨਾ।
ਹਾਂ, ਤੇਰਾਂ ਤੇਰਾਂ ਕਿਲੋ ਤੇ ਹੋਣਾ ਹੀ ਆ ਨਾ ਬੋਲਾ।
ਤੇ ਸ਼ਾਹੀ ਵਾਲਾ ਗਈ, ਇਹ ਵੀ ਤਾਜੀ ਸੂਈ।
ਹਾਂਜੀ, ਸ਼ਾਹੀ ਵਾਲ ਵੇਖੋ, ਕੋਕਾ ਪੀਸ, ਇਹਦੇ ਮਗਰ ਵੱਛੀ ਉਹ ਲਾਲ ਹੀ, ਇਹ ਇਕੱਠੀਆਂ ਹੀ ਸੂਈਆਂ ਜੋ।
ਅੱਛਾ ਜੀ, ਥਾਨ ਬੜਾ ਸੋਹਣਾ। ਅੱਛਾ ਜੀ, ਇਹ ਵੀ ਪਰਸੋਂ ਸੂਈ ਆ।
ਹਾਂਜੀ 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 ਇਹਦੇ ਥੱਲੇ ਬੋਲਾ ਤੇਰਾਂ ਕਿਲੋ।
ਇਹਦਾ ਦੁੱਧ ਕਿੰਨਾ ਹੈ? ਉਹ ਵੱਛੀ ਬੈਠੀ ਜਿਹੜੀ ਵੱਛੀ, ਵਾਹ ਜੀ ਵਾਹ, ਗੂੜੀ ਲਾਲ।
ਹਾਂਜੀ ਹਾਂਜੀ ਲਾਲ। ਹਾਂਜੀ, ਠੰਡੀ ਸੀਲ ਜੋ, ਬਾਕੀ ਵੰਗੇ ਤੋਂ ਬਿਨਾ ਭਾਵੇਂ ਚੋ।
ਠੀਕ ਹੈ ਜੀ। ਤੋਰ ਦੋ ਲੰਮੀ ਇੱਧਰ ਨੂੰ ਤੋਰ ਦੋ।
ਇਹਨੂੰ ਨਾ ਤਲਿਆਰਾ ਨਹੀਂ ਪਾਇਆ, ਨੱਥ ਜੀ ਪਾਈ ਸੀ ਕਿਸੇ ਨੇ।
ਅੱਛਾ ਅੱਛਾ ਜੀ।
ਹਾਂ, ਠੰਡੀ ਸੀਲ ਵੰਗੇ ਤੋਂ ਬਿਨਾ।
ਅੱਛਾ ਮੋੜ ਲਿਆਓ, ਥਾਨ ਬੜਾ ਮੱਝਾਂ ਵਾਲਾ ਮੋਟਾ ਮੋਟਾ।
ਮੈਂ ਨਾ ਤਾਂ ਦੀਆਂ ਤੇ ਅੱਧਾ ਹੀ ਪਰੀਆਂ ਲਾਗੇ ਕਰਕੇ ਵੇਖੋ।
ਮੈਂ ਵਿਖਾਤੀ ਹੈ ਜੀ।
ਇਹਦੇ ਇੱਕ ਹਿਸਾਬ ਦੀ ਮਾਝੀ ਆ ਇਹਦੇ
ਅੱਛਾ,
ਵੰਗੇ ਤੋਂ ਬਿਨਾ।
ਥਾਨ ਬੜਾ ਸੋਹਣਾ ਲੱਗਾ।
ਹਾਂਜੀ,
ਬਾਕੀ ਰੇਟ ਦੀ ਗੱਲ ਕਰੀਏ ਤੇ ਕਿੰਨਾ ਕਰ ਦਈਏ ਨਾ?
ਪਚਵੰਜਾ ਦੀ ਦੇ ਦਈਏ।
ਪਚਵੰਜਾ ਦੀ।
ਹੈਂ,
ਮੈਨੂੰ ਪਤਾ ਹੋਰ ਮਾਨਤਨ ਕਰੋਗੇ, ਖੁੱਲਾ ਕਰੋਗੇ।
ਪੰਜ ਹਜ਼ਾਰ ਹੀ ਛੱਡ ਦਈਏ, ਪੰਜਾਹ ਪੂਰੇ ਦੀ ਦੇ ਦਈਏ।
ਪੰਜਾਹ ਹੋਰ ਕਰ ਦਈਏ, ਹੋਰ ਕਰ ਦਈਏ, ਯਾਦ ਕਰਨਗੇ।
ਹੈਂ, ਹੋਰ ਕਰ ਦਈਏ। ਤੁਹਾਨੂੰ ਪਤਾ ਰੁੱਤ ਇਹਨਾਂ ਦੀ ਆ, ਲੋਕੀ ਭਾਅ ਬੜਾ ਗਲਤ ਮਲਤ ਕਰਦੇ ਜੋ।
ਇਹ ਤਾਂ ਗਰਮੀ ਵਾਲਾ ਤੋਹਫਾ ਹੈ, ਗਰਮੀ ਦਾ ਤੋਹਫੇ ਆ ਹਨਾ।
ਹੈਂ, ਤੋਹਫਾ ਹੀ ਆ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦਊਗੀ ਵੈੜ ਦੁੱਧ, ਤੇ ਮਗਰ ਵੀ ਵੱਛੀ ਓ।
ਤੇ ਕਿੰਨੇ ਦੇ ਦਈਏ ਚ? ਜੈਸ ਨੋ ਕਰ ਦਈਏ,
ਹਜ਼ਾਰ ਛੱਡ ਦਈਏ ਚ।
ਹੋਰ ਕਰਦੇ ਚੱਲ, ਹੋਰ ਕਰਦੇ।
ਹੈਂ, ਨਹੀਂ ਧੱਕਾ ਹੋ ਜਾਣਾ ਜੋ।
ਅੜਤਾਲੀ ਦੀ ਜਾਣ ਦੇ, ਜਾਣ ਦੀ ਹਨਾ।
ਚੱਲ ਅੜਤਾਲੀ ਦੀ ਜਾਣ ਦੋ। ਹਾਂ, ਸੌ ਰੁਪਇਆ ਛੋਟ ਹੀ ਹੋਣੀ ਜੀ ਹੁਣ।
ਠੀਕ ਹੈ।
ਹਾਂਜੀ
ਤੇ ਆ ਆ ਗਈ ਗੱਭਣ, ਇਹ ਬੜੇ ਰੰਗ ਭਾਗ ਲਾਈ ਬੈਠੀ ਆ।
ਹਾਂਜੀ, ਇਹ ਗੱਭਣ ਆ ਗਈ ਆਹੋ ਤੇ।
ਹੂੰ, ਵਾਹ ਜੀ ਵਾਹ, ਇਹ ਫੁੱਟ ਫੁੱਟ ਬਾਹਰ ਨਿਕਲੀ ਯਾਰ।
ਹਾਂਜੀ, ਅਜੇ ਵੀ ਇਹ ਵੀਹ ਕਿਲੋ ਦੇ ਆਰਾਮ ਨਾਲ ਹੀ ਵੀਰ ਜੀ, ਅਜੇ ਵੀ ਨਹੀਂ ਵੱਛੀ ਸੁੰਦੀ, ਪੰਜ ਛੇ ਦਿਨ ਤੇ ਵੱਛੀ ਨਹੀਂ ਸੁੰਦੀ ਅਜੇ।
ਕਿੰਨਾ ਕਿੰਨਾ ਦੁੱਧ ਚਵਾ ਜੂਗੀ? ਵਾਹ ਜੀ ਵਾਹ, ਚਿੱਟੇ ਕਬੂਤਰ ਵਰਗੀ ਆ।
ਵੇਖੋ ਉੱਤੋਂ ਫਿੱਸੀ ਨਹੀਂ ਮਾਸਾ ਵੀ ਤੇ।
ਹੂੰ,
ਬਾਕੀ ਥਾਣ ਵੀ ਵੇਖੋ, ਗੁਲਾਬੀ ਥਾਣ ਜੋ।
ਗੁਲਾਬੀ ਹਨਾ।
ਹਾਂਜੀ, ਵੇਖੋ।
ਵਾਹ ਜੀ ਵਾਹ, ਥਾਨ ਪੂਰਾ ਮੋਟਾ, ਤੋਰਾ ਕਰਾਈਏ ਚੈੱਕ।
ਹਾਂਜੀ, ਬਿਊਟੀ ਬਿਆਟੀ ਵੇਖੋ ਕਿੱਡੀ ਖੜੀ ਹੈ ਜੀ,
ਹੂੰ,
ਪੂਰੀ ਚਮਕ ਦਮਕ ਵਾਲੀ ਆ।
ਓਕੇ ਆ। ਤੇ ਸਾਰੀ ਵੱਛੀ ਪੂਰੀ ਮੈਂ ਨਾ ਬਦਾਮ ਦੀ ਗਿਰੀ ਵਰਗੀ ਆ,
ਹਾਂਜੀ ਹਾਂਜੀ ਹਾਂਜੀ
ਹੰਸ ਦਾ ਜਾਂ ਬੱਚਾ ਦਾ।
ਹਾਂਜੀ ਹਾਂਜੀ
ਵਾਹ ਜੀ ਵਾਹ, ਫੈਸ਼ਨ ਟੈਸ਼ਨ ਹੀ ਚੰਗਾ।
ਹਾਂਜੀ ਹਾਂਜੀ
ਗੱਲ ਕਰੀਏ ਭਾਅ ਭੱਤੇ ਦੀ, ਕਿੰਨੇ ਦੇ ਦਈਏ?
ਵੀਰ ਜੀ, ਜੇ ਵੱਛੀ ਵੇਚੀਏ ਸਵਾ ਕੇ, ਫਿਰ ਤੇ ਵੱਛੀ ਵੇਚਾਂਗੇ ਸੱਤਰ ਹਜ਼ਾਰ ਦੀ।
ਹਾਂ, ਅੱਛਾ,
ਅੱਜ ਇਹਦਾ ਮੁੱਲ ਕਰਾਂਗੇ ਪੈਂਹਠ ਹਜ਼ਾਰ ਰੁਪਈਆ, ਬਾਹਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਪੂਰੇ ਸੱਠ ਦੀ ਕਰ ਦਈਏ?
ਨਹੀਂ, ਇਕਾਹਠ ਦੀ ਕਰ ਦਈਏ,
ਦੇ ਦੇ ਜਾਨ ਦੋ ਹਜ਼ਾਰ ਨਾ ਕੀ ਹੋਣਗਾ।
ਜਾਂ ਸੱਠ ਦੀ ਦੇ ਦਾਂਗੇ, ਸੌ ਰੁਪਈਆ ਛੋਟ ਹੀ ਹੋਣੀ ਜੋ।
ਠੀਕ ਆ, ਠੀਕ ਆ ਜੀ।
ਹਾਂਜੀ, ਆਹ ਵੀ ਵੱਛੀ ਬੜੀ ਚੰਗੀ ਜੋ,
ਤੇ ਗੱਬਣ ਆ ਵੀ ਗੱਬਣ ਆ ਗਈ। ਠੀਕ ਹੈ। ਥਣ ਥੂਣ ਇਹਦਾ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਦਾ।
ਤੁਹਾਨੂੰ ਕੱਢ ਕੇ ਵਿਖਾਉਣਾ ਇੱਧਰ।
ਇੱਧਰ ਤੋਰ ਦੋ ਲੰਮੀ, ਉਧਰ ਨੂੰ ਤੋਰ ਦੋ।
ਹਾਂ, ਇੱਧਰ ਨੂੰ
ਨਹੀਂ, ਉਹਨੂੰ ਕਰ ਦੋ।
ਵੇਖੋ ਵੱਛੀ, ਇਹ ਢਿੱਲਾ ਢੁੱਲਾ ਵੇਖੋ ਵੱਛੀ ਦੀਆਂ।
ਵਾਹ ਜੀ ਵਾਹ।
ਬਾਕੀ ਜੇ ਵੀਰ ਜੀ ਵੱਛੀ ਵਿਕੀ ਠੀਕ ਆ, ਨਹੀਂ ਤਾਂ ਆਪਾਂ ਤਿਆਰ ਕਰਕੇ ਵੱਛੀ ਵੇਚਣੀ ਆ।
ਅੱਛਾ ਜੀ, ਠੀਕ ਆ।
ਹਾਂ, ਵੇਖੋ ਇੱਧਰ ਵੇਖੋ।
ਢਿੱਲ ਬੜੀ ਯਾਰ,
ਹਾਂਜੀ, ਤੇ ਆਹ ਸਿਰਫ ਨਾ ਇੱਕ ਸਰੂ ਲੱਗਾ, ਨਾਲੇ ਛੇਕ ਹੀ ਨਹੀਂ ਹੈਗਾ ਇਹ ਚ। ਵੇਖ ਲਓ ਤੁਸੀਂ ਆਪ ਹੀ ਵੇਖ ਲਓ।
ਚੱਲਦਾ ਨਹੀਂ ਆ, ਚੱਲਦਾ ਨਹੀਂ ਆ ਹਨਾ।
ਨਾ ਨਾ ਵੇਖ ਲਓ। ਹਾਂਜੀ, ਵੇਖ ਲਓ, ਆਪੇ ਵੇਖ ਲਓ।
ਸਰੂ ਨਹੀਂ ਬਣਿਆ, ਉਸ ਤਰ੍ਹਾਂ ਹੀ ਆ, ਫੋਟ ਜੀ ਲੱਗੀ ਆ।
ਹਾਂਜੀ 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 ਹਾਂਜੀ।
ਠੀਕ ਹੈ,
ਇਹ ਨਾ ਕੋਈ ਵੀਰ ਭਰਾ ਕੇ ਵੀ ਚੱਲੂਗਾ, ਇਹ ਗਰੰਟੀ ਹੋਊਗੀ ਆਪਣੀ ਇਹਦੀ।
ਠੀਕ ਹੈ ਜੀ।
ਹਾਂਜੀ,
ਸਰੂ ਦੀ ਝੋਲੀ ਝਾਲੀ ਚੰਗੀ ਆ, ਵੀਹ ਕਿਲੋ ਦੁੱਧ ਭਰ ਦੂਗੀ।
ਬਹੁਤ ਜ਼ਿਆਦੀ ਵੀਹ ਕਿਲੋ ਵੀਰ ਜੀ, ਸਤਾਰਾਂ ਅਠਾਰਾਂ ਦੇ ਪਹਿਲਾਂ ਨੇ ਭਰਿਆ ਨਾ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਜੋ।
ਐਰ ਕੀ ਦੂਜਾ ਸੂਆ ਆ ਗਈ ਹਨਾ।
ਯਾਦ ਪਾਤ ਵੇਖੋ ਕਿੱਡੀ ਵੱਛੀ।
ਬਾਕੀ ਕੱਦ ਕਾਠ ਸੋਹਣਾ, ਵੱਡੀ ਆ।
ਹਾਂਜੀ, ਮਧਰੀ ਡੋਲੀ ਦੀ ਆ।
ਹੂੰ, ਬੰਦ ਗਈ। ਇਹ ਕਿੰਨੇ ਦੀ ਦੇ ਦਈਏ ਫਿਕਸ?
ਜੇ ਵੀਰ ਜੀ ਵੱਛੀ ਵੇਚੀਏ ਤਿਆਰ ਕਰਕੇ, ਫਿਰ ਵੱਛੀ ਵੇਚਾਂਗੇ ਸੱਤਰ ਹਜ਼ਾਰ ਦੀ।
ਹਾਂ, ਅੱਛਾ ਜੀ,
ਅੱਜ ਇਹਦਾ ਮੁੱਲ ਕਰਾਂਗੇ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਦੇ ਦਾਂਗੇ, ਸੱਠ ਹਜ਼ਾਰ ਦੀ, ਜਿਹੜੀ ਮਰਜ਼ੀ ਲੈ ਜੇ।
ਠੀਕ ਹੈ ਜੀ, ਠੀਕ ਆ। ਜਿਹੜੀ ਮਰਜ਼ੀ ਲੈ ਜੇ ਦੋ ਚੋਂ।
ਹਾਂਜੀ, ਛੋੜ ਹੀ ਹੋਣੀ ਸੌ ਰੁਪਈਆ।
ਠੀਕ ਹੈ ਜੀ।
ਆਹ ਗਾੜੀ ਆ ਗਈ ਝੁੰਗੀ।
ਸਿੰਗਾਂ ਵਾਲੀ, ਹੂੰ,
ਹਾਂਜੀ, ਪਿਓਰ ਝੁੰਗੀ ਆ।
ਪਿਓਰ ਝੁੰਗੀ ਵਾਕਈ ਹਨਾ।
ਹਾਂਜੀ,
ਵਾਹ ਜੀ ਵਾਹ। ਥਾਣ ਇਹਨੂੰ ਵੀ ਬੜਾ ਸੋਹਣਾ ਲੱਗਾ।
ਬਹੁਤ ਜ਼ਿਆਦਾ ਵਧੀਆ ਥਾਣ ਵੀਰ ਜੀ।
ਸਮਾਂ ਕਿੰਨਾ ਕੁ ਰਹਿ ਗਿਆ?
ਸਮਾਂ ਇਹਨੇ ਵੀਰ ਜੀ ਸੱਤ ਅੱਠ ਦਿਨ ਲੈ ਜਾਣੇ ਜੇ।
ਸੱਤ ਤੋਂ ਅੱਠ ਦਿਨ ਪਲੱਸ ਜਿਹੜਾ ਲੈ ਜੂਗੀ।
ਹਾਂਜੀ, ਬਾਕੀ ਠੰਡੀ ਸੀਲ ਆ, ਦੇਖੋ ਜੀ ਦੇਖੋ।
ਹੂੰ, ਗਾਵਾਂ ਸਾਰੀਆਂ ਹੀ ਬਰੀਡ ਵਾਲੀਆਂ ਲਿਆਂਦੀਆਂ ਹਨਾ।
ਹਾਂਜੀ ਹਾਂਜੀ,
ਰੇਟ ਇਹ ਕਿੰਨੇ ਦੇ ਦਈਏ ਫਿਕਸ ਜੀ?
ਵੱਛੀ ਤੇ ਵਿਕਦੀ ਪਚਵੰਜਾ ਹਜ਼ਾਰ ਦੀ, ਆਪਾਂ ਮੁੱਲ ਇਹਦਾ ਪਚਵੰਜਾ ਕਰਾਂਗੇ, ਬਵੰਜਾ ਹਜ਼ਾਰ ਦੀ ਦੇ ਦਈਏ।
ਅੱਛਾ ਅੱਛਾ, ਨਹੀਂ ਖੁੱਲਾ ਮਾਨ ਕਰ ਦਈਏ, ਖੀਰਲਾ ਪੀਸ ਆ।
ਹੈਂ, ਵੇਖੋ,
ਹੂੰ,
ਪੰਜਾਹ ਹਜ਼ਾਰ ਦੀ ਦੇ ਦਈਏ। ਹਾਂ, ਨਾ
ਸੰਤਾਲੀ ਦੀ ਦਈਏ ਮੈਂ ਤਾਂ ਜਾਣ ਦਈਏ ਸੰਤਾਲੀ ਦਾ ਇੱਕ ਪੀਸ।
ਨਹੀਂ, ਅੜਤਾਲੀ ਦੀ ਦੇ ਦਾਂਗੇ। ਨਹੀਂ, ਅੜਤਾਲੀ ਦੇ ਦਾਂਗੇ, ਮਹਿੰਗੀ ਲਈ ਵੱਛੀ ਆਪਾਂ, ਵੱਛੀ ਬੜੀ ਚੰਗੀ ਆ, ਅੜਤਾਲੀ ਦੀ ਦੇ ਦਾਂਗੇ।
ਵੇਖ ਲਓ, ਤੁਹਾਡੀ ਤੁਹਾਡੀ ਮਰਜ਼ੀ ਆ। ਠੀਕ ਹੈ ਸੱਜਣੋ, ਇਹੋ ਪੀਸ ਆ ਪੰਜ, ਜਿਹੜਾ ਚੰਗਾ ਲੱਗੇ ਉਹ ਆਦਾ ਚੁਣ ਕੇ ਲਿਜਾ ਸਕਦੇ।
ਹਾਂਜੀ
ਜਰਸੀਆਂ, ਐਚ ਐਫ, ਸਾਰੀ ਤਰ੍ਹਾਂ ਦੀ ਵੈਰਾਈਟੀ ਆ।
ਹਾਂਜੀ।
ਠੀਕ ਆ ਜੀ। ਤੇ ਨਰਖ ਤੇ ਪਰਖ ਤੁਹਾਡਾ ਕੰਮ ਆ ਕੇ ਪਿੰਡ ਸਵਾਜਪੁਰ ਪਹੁੰਚ ਕੇ ਕਰਨਾ ਬਾਈ ਬਲਜੀਤ ਦੇ ਫਾਰਮ ਦੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।